ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੈ ਮਾਰਨਿੰਗ ਦਾ, ਵਜੇ ਨੇ 7 ਤੇ ਥੋੜੀ ਬੱਦਲਵਾਈ ਹੋਣ ਦੇ ਕਾਰਨ ਹਨਾ ਹਵਾ ਚੱਲ ਪਈ ਸੀ, ਯਾਨੀ ਕਿ ਪੂਰੀ ਤੇਜ਼, ਤੇ ਬੱਚਿਆਂ ਨੂੰ ਖੁਸ਼ੀ ਹੋ ਗਈ। ਇੰਨੇ ਨਾਲ ਹੀ ਕੈਮਰਾ ਚੱਕ ਕੇ ਬਾਰੋ ਬਾਰੀ ਲੈ ਆਈਆਂ ਵੀ ਅਸੀਂ ਵਲੌਗ ਬਣਾਉਣੀ ਆ ਗਿਆ। ਉਹਨਾਂ ਦੀ ਕਲਿੱਪ ਹੈ ਜਿਹੜੀ ਆਪਾਂ ਬਾਅਦ ਚ ਐਡ ਕਰਾਂਗੇ। ਤੇ 2 ਕੁ ਮਿੰਟ ਲੈ ਕੇ ਯਾਨੀ ਕਿ ਬਾਹਰ ਤੁਰੇ ਫਿਰੇ ਆ। ਮੌਸਮ ਸੋਹਣਾ ਹੋ ਗਿਆ, ਪਰ ਪਤਾ ਨਹੀਂ ਮੀਂਹ ਮੂੰਹ ਦਾ ਤਾਂ ਆਊਗਾ ਕਿ ਨਹੀਂ। ਵੈਸੇ ਬੱਦਲਵਾਈ ਹੈ ਜਿਹੜੀ ਪੂਰੀ ਹੋ ਗਈ ਹੈ। ਰਾਤ ਹੈ ਜਿਹੜੀ ਬਹੁਤ ਜ਼ਿਆਦਾ ਗਰਮੈਸ਼ ਸੀਗੀ। ਤੇ ਆਪਾਂ ਕਰਦੇ ਆ। ਸਹੀ ਗੱਲ ਹੈ, ਜੇ ਅੱਜ ਨਾ ਪਿਆ ਤਾਂ ਫੇਰ ਨਹੀਂ ਪੈਂਦਾ ਹੈਗਾ ਗਾ। ਸਮਰੀਤ ਵਰਗੇ ਤਾਂ ਤਿਆਰ ਹੋ ਕੇ ਚਲੇ ਗਏ ਬਾਹਰ ਤੇ ਮੈਂ ਵੀ ਜਿਹੜੀ ਆਪਣੀ ਰੋਟੀ ਪੈਕ ਕਰਦੀ ਹਾਂ। ਜੇ ਟਾਈਮ ਮਿਲਿਆ ਤਾਂ ਫਿਰ ਆਪਾਂ ਵਲੌਗ ਜਿਹੜਾ ਸਟਾਰਟ ਕਰਾਂਗੇ ਤੇ ਨਹੀਂ ਤਾਂ ਫਿਰ ਆ ਕੇ ਹੀ ਆਪਾਂ ਕੰਟੀਨਿਊ ਕਰਾਂਗੇ।
ਲਓ ਜੀ, ਹਵਾ ਨਾ ਚੱਲੀ ਜਾਂਦੀ ਸੀ ਤੇ ਮੀਂਹ ਵੀ ਆਊਗਾ ਨਾਲ, ਬੱਦਲ ਵੀ ਚੜ੍ਹ ਕੇ ਆ ਜਾਂਦੇ ਆ। ਤੇ ਡੈਡੀ ਜੀ ਸਫਾਈ ਕਰੀ ਜਾਂਦੇ ਸੀ। ਤੇ ਬੀਬੀ ਜੀ ਬੈਠੇ ਸੀ ਉੱਥੇ। ਦਾਦੀ, ਮੀਂਹ ਆਊਗਾ ਲੱਗਦਾ ਅੱਜ?
ਲੱਗਦਾ ਹੈ, ਬੱਦਲ ਹੋਏ ਪਏ ਆ।
ਹਾਂ।
ਮੀਂਹ ਪਾਊ, ਬੱਦਲ ਆਏਗਾ ਚੱਕ ਕੇ। ਹਾਂ। ਹਵਾ ਕਰਦੀ ਅੱਗੇ ਨਾਲੋਂ।
ਰੱਬਾ ਮੀਂਹ ਪਾ ਦੇ। ਠੰਡ ਕਰ ਦੇ।
ਠੰਡ ਕਰ ਦੇ। ਸਕੂਨ ਆਏ ਮਾਰਦੇ। ਬੱਚੇ ਗਰਮੀ ਮਰਦੇ ਆ।
ਕੀ ਆ ਗਿਆ ਤੈਨੂੰ? ਹੈ ਨਾ?
ਠੰਡਾ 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 ਹਵਾ ਆਉਂਦੀ ਹੈ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube chahal vlogs ਤੇ। ਹੋਰ ਸਰ, ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਸਬਸਕ੍ਰਾਈਬ ਕਰੋ।
ਉਧਰ ਨੂੰ ਹੋ ਜਾ।
ਮੌਸਮ ਵੀ ਸੋਹਣਾ ਹੈ ਨਾ ਦਾਦੀ?
ਸੋਹਣਾ, ਠੰਡੀ ਠੰਡੀ ਹਵਾ ਵਗਦੀ।
ਹਾਂ।
ਬਹੁਤਾ ਵੀਰ ਦਾ ਨਜ਼ਰ ਨਾ ਆਵੇ, ਠੰਡੀ ਠੰਡੀ ਹਵਾ ਵਗਦੀ।
ਦੇਖੋ ਜੀ ਬਾਹਰਲਾ ਮੌਸਮ।
ਧੁੱਪ ਵੇ ਲਾਈ ਸੀ ਹੁਣ।
ਲੈ ਮੈਨੂੰ ਫੜਾ ਦੇ ਤੇਰਾ ਬੈਗ।
ਖੁੱਬਣ ਲੱਗ ਗਿਆ ਮੈਂ ਤਾਂ।
ਓਏ ਬਿੰਦੇ ਝੱਟੇ ਬਾਹਲਾ ਖੋਲ ਖਲਾਈਆ ਕਰਾਉਂਦੇ ਆ ਯਾਰ, ਇਹ ਲਹੂ ਪੀ ਲੈਂਦੇ ਹੈਗੇ।
ਓਏ ਹੋਏ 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 ਹੋਏ, ਮੀਂਹ ਆਉਂਦਾ ਨਹੀਂ ਕਰਦਾ ਨਹੀਂ। ਇਹ ਕਹਿੰਦੇ ਵੀ ਮੀਂਹ ਆਊਗਾ ਤੇ ਪਸ਼ੂ ਬਾਹਰ ਹੀ ਬੰਨ੍ਹ ਦੇ, ਇੱਕ ਸਾਈਡ ਤੇ ਬੰਨ੍ਹ ਦੋ, ਮੁੜ ਕੇ ਤੁਸੀਂ ਖੇਤ ਚਲੇ ਜਾਓਗੇ ਤੇ ਮੁੜ ਕੇ ਮੰਮੀ ਨੂੰ ਔਖਾ ਹੋ ਜਾਣਾ।
ਉਹ ਮੈਂ ਤਾਂ ਹੀ ਲੈਣਾ ਵੀ ਯਾਰ ਬਿੰਦੇ ਝੱਟੇ ਖੋਲਣ ਕਰਨ ਉਹਨਾਂ ਨੂੰ ਇੱਕ ਵਾਰੀ ਜਦੋਂ ਹੁਣ ਪੱਖੇ ਲੱਗੇ ਆ।
ਇੱਕ ਮਿੰਟ ਫੜਿਓ ਮੰਮਾ, ਇੱਕ ਮਿੰਟ ਫੜਿਓ।
ਤੂੰ ਗੋਹਾ ਨਹੀਂ ਚੱਕਣਾ, ਤੂੰ ਕਰਨਾ ਨਹੀਂ ਕੁਛ।
ਗਰਮੋ ਗਰਮ ਮਾਹੌਲ। ਪਾਪੇ ਨੂੰ ਐ ਹੁੰਦਾ ਵੀ ਪਸ਼ੂ ਬਾਹਰ ਹੋਣ, ਇਹਨਾਂ ਨੂੰ ਐ ਹੁੰਦਾ ਵੀ ਚਲ ਇੱਕ ਵਾਰੀ ਕੰਮ ਨਿਬੜਿਆ ਹਨਾ, ਮੁੜ ਕੇ ਫਿਰ ਔਖਾ ਹੋ ਜਾਂਦਾ ਵਾਰੀ ਵਾਰੀ ਬੰਨਣੇ। ਭਰ ਲਿਆਂਦੀ ਬੋਟਲ ਆਪਦੀ?
ਹਾਂ।
ਮੈਂ ਕਿਹਾ ਡੈਡੀ ਤਾਂ ਐਂ ਕਰ ਲੈਂਦਾ ਫੋਨ ਤੇ ਲਾ ਕੇ YouTube ਤੇ ਅੱਜ ਦੀਆਂ ਤਾਜ਼ਾ ਖਬਰਾਂ ਪੰਜਾਬੀ। ਐ ਵੇਖੂਗਾ ਵੀ ਨਿਕਲੇਂਗੇ।
ਲਓ ਭਾਈ, ਬੈਣਾਂ ਜਿਹੜੀਆਂ ਵਾਰੋ ਵਾਰੀ ਆ। ਆ ਰਹੀ ਹੈ ਅੱਜ, ਸੋਨੂੰ ਬੁਲਾ ਰਹੀ ਹੈ ਪੁੱਤ ਆਂਟੀ, ਕਿ ਆਂਟੀ ਆ ਰਹੀ ਹੈ।
ਕੀ? ਕੀ ਆ ਰਹੀ ਹੈ?
ਬੈਣ।
ਉਈ ਉਈ।
ਓਏ।
ਓਏ ਹੋਏ, ਓਏ ਹੋਏ।
ਬਦੋ ਬਦੀ, ਬਦੋ ਬਦੀ।
ਮੌਕਾ ਮਿਲੇ
ਕਦੀ ਕਦੀ। ਲਓ ਜੀ, ਟਾਈਮ ਹੋ ਗਿਆ 5 ਦਾ ਤੇ ਆਪਾਂ ਪੱਠੇ ਵਗੈਰਾ ਹਜੇ ਪਾਉਣੇ ਹੈਗੇ ਹੈਗੇ। ਤੇ ਐ ਹੁੰਦਾ ਕਿਹੜਾ ਪਸ਼ੂਆਂ ਨੇ ਖਾਣੇ ਆ ਹਨਾ, 5 ਮਿੰਟ ਹੋਰ ਲੇਟ ਹੋ ਜਾਂਗੇ। ਤੇ ਮਸ਼ੀਨ ਇੱਧਰ ਆਪਣੀ ਆਪਾਂ ਚਾਲੂ ਕਰਤੀ ਸੀ, ਵਿੱਚ ਦੀ ਲਾਈਟ ਚਲੀ ਗਈ ਸੀ ਆਪਣੇ ਨਾ ਕਈ ਦਿਨਾਂ ਬਾਅਦ ਹਨਾ। ਅੱਜ ਫੇਰ ਹੈ ਜਿਹੜੀ ਸੱਪ ਸੀਣ ਆ ਗਈ ਆ, ਟਰੈਕਟਰ ਦੇ ਨੀਚੇ ਫਿਰੇ ਹਨਾ। ਉੱਧਰ ਆਪਣਾ ਨਾਲ ਰੂਮ ਹੈ ਨਾ, ਮੈਂ ਰੂਮ ਦੇ ਵਿੱਚ ਜਦੋਂ ਫੋਨ ਚਾਰਜ ਤੋਂ ਪੱਟਣ ਲੱਗੀ ਹਨਾ ਤੇ ਨੀਚੇ ਫਿਰੇ, ਮੈਂ ਇੱਕਦਮ ਭੱਜ ਕੇ ਬਾਹਰ ਵੀ ਆਈ ਵੀ ਦੇਖਣੀ ਆ ਕਿੱਧਰ ਚਲੀ ਗਈ, ਫਿਰ ਮੇਰੇ ਆਉਂਦੇ ਨੂੰ ਗਾਇਬ ਹੋ ਗਈ। ਤੇ ਹੁਣ ਜਿਹੜੀਆਂ ਚਿੜੀਆਂ ਨਾ ਵਿਚਾਰੀਆਂ ਚਰਚੋਲੜ ਪਾ ਰਹੀਆਂ ਇੱਥੇ ਸੀਗੀਆਂ, ਉਹ ਵੀ ਡਰਦੀਆਂ ਹੋਣਗੀਆਂ ਹਨਾ, ਕਿਉਂਕਿ ਡੱਡੂ ਵਗੈਰਾ ਨਾ ਜ਼ਿਆਦਾ ਖਾਂਦੀ ਹੈਗੀ। ਇਹ ਆਊਗੀ ਵੀ ਉਸ ਟਾਈਮ ਤੇ ਜਦੋਂ ਘਰੇ ਕੋਈ ਨਹੀਂ ਹੁੰਦਾ ਹੈਗਾ ਗਾ, ਕਿਉਂਕਿ ਹੁਣ ਆਪਾਂ ਤਾਂ ਕਿੱਥੋਂ ਮਾਰ ਸਕਦੇ ਹਾਂ ਨਾ। ਹੁਣ ਇੱਥੋਂ ਹੁਣ ਮੈਂ ਖਲ ਖੁਰਾਕਾਂ ਵੀ ਪਾਉਣੀਆਂ ਚੱਕ ਕੇ, ਪਸ਼ੂ ਨੂੰ ਪੱਠੇ ਪਾਉਣੇ ਆ, ਤੇ ਪਤਾ ਨਹੀਂ ਕਿੱਧਰ ਗਈ। ਤੇ ਚਿੜੀਆਂ ਨੂੰ ਕਿਤੇ ਦਿਖ ਰਹੀ ਹੋਊਗੀ ਹਨਾ, ਉਹ ਪਾ ਰਹੀਆਂ ਰੌਲਾ, ਤੇ ਮੈਨੂੰ ਵੀ ਡਰ ਲੱਗੀ ਜਾਂਦਾ ਹੈਗਾ। ਚਲੋ ਜੀ, ਮੈਂ ਵੀ ਇਹਨਾਂ ਦੇ ਨਾ ਬੁਹਾਰੀ ਵਗੈਰਾ ਕਰਦਾਂ ਬੰਦ, ਇੰਨਾ ਚਿੱਕੜ ਚੀਲਾ ਕਰੀ ਬੈਠੀ ਆ। ਫਿਰ ਆਪਾਂ ਇਹਨਾਂ ਨੂੰ ਪਾਉਣੇ ਆ ਪੱਠੇ। ਚਲੋ ਜੀ। ਤੇ ਬਾਕੀ ਜਿਵੇਂ ਕਹਿ ਦਿੰਦੇ ਆ ਹਨਾ ਵੀ ਸਾਉਣ ਦੇ ਮਹੀਨੇ ਸੌਣ ਦੇ ਨਾਲ ਆ ਕੇ ਕਰਮ ਸੌਂ ਜਾਂਦੇ ਆ। ਬਾਕੀ ਮੈਂ ਐਵੇਂ ਕਹਾਂ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ। ਆਪਾਂ ਬੀਬੀ ਨੂੰ ਵੀ ਪੁੱਛਦੇ ਆ ਤੇ ਮੰਮੀ ਨੂੰ ਵੀ ਪੁੱਛਦੀ ਆ ਵੀ ਇਹਦਾ ਕੀ ਮਤਲਬ ਹੁੰਦਾ। ਵੀ ਜਦੋਂ ਥੱਕਿਆ ਹਾਰਿਆ ਬੰਦਾ ਹੁੰਦਾ ਹਨਾ, ਤਾਂ ਸੌਂ ਹੀ ਜਾਂਦੇ ਆ, ਤੇ ਸੌਣ ਨਾਲ ਕਰਮ ਸੌਂ ਜਾਂਦੇ ਆ।
ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ ਗੀ। ਬੀਬੀ, ਮੈਨੂੰ ਇੱਕ ਗੱਲ ਦੱਸੋਗੇ ਵੀ ਕਹਿ ਦਿੰਦੇ ਸਾਉਣ ਦੇ ਮਹੀਨੇ ਕਰਮ ਸੌ ਜਾਂਦੇ ਆ, ਕਿਉਂ ਸੌ ਜਾਂਦੇ ਆ?
ਕਿਵੇਂ?
ਐਂ ਕਹਿੰਦੇ ਹੁੰਦੇ ਨੇ ਕਰਮ ਦੇ ਮਹੀਨੇ, ਸਾਉਣ ਦੇ ਮਹੀਨੇ ਸੌਣ ਦੇ ਨਾਲ ਕਰਮ ਸੌ ਜਾਂਦੇ ਆ।
ਕਰਮ ਸੌ ਜਾਂਦੇ ਆ।
ਕਾਹਤੋਂ?
ਆਹ ਸੌਂਦੇ ਨਹੀਂ ਹੁੰਦੇ ਸੀ ਅੱਗੇ ਆਲੇ।
ਕਾਹਤੋਂ ਨਹੀਂ ਸੌਂਦੇ ਸੀ ਕਿ ਪਤਾ ਨਹੀਂ?
ਪਤਾ ਤਾਂ ਹੈ ਵੀ ਕਰਮ ਸੌ ਜਾਂਦੇ ਆ ਹੁੰਦੇ।
ਤੁਕ ਜੀ ਜੋੜਤੀ ਨਾਲ ਬਸ ਇੱਕ।
ਤੁਕ ਨਹੀਂ ਜੁੜਦੀ ਗੀ, ਆਈਂ ਹੈ ਵੀ ਆਪਦੇ ਕੰਮ ਕਰੋ ਤੇ ਸਾਉਣ ਦੇ ਮਹੀਨੇ ਸੌਣ ਨਾ ਤੇ ਕਰਮ ਸੌ ਜਾਂਦੇ।
ਅੱਛਾ, ਕੰਮਾਂ ਦਾ ਟਾਈਮ ਹੁੰਦਾ ਜਿਹੜਾ ਸਾਉਣ ਦਾ ਮਹੀਨਾ, ਇਦੋਂ ਪਹਿਲਾਂ ਜਿਹੜੇ ਹਾਂ।
ਥੋੜੇ ਦਿਨ ਹੁੰਦੇ ਆ। ਤੇ ਹੁਣ ਭਾਦੋਂ ਦੇ ਦਿਨ ਗਾਹਾਂ ਦੇ ਆਉਣਗੇ, ਕੜਕਦੀ ਭਾਦੋਂ।
ਇਹ ਬੀਬੀ ਚੀਰ ਕੇ ਹਟੀ, ਕੱਢ ਕੇ ਹਟੀ ਚੌਲੇ ਤੇ ਚਾਰ ਕੁ ਭਿੰਡੀਆਂ ਸੀ ਸੜੀਆਂ ਜਿਹੀਆਂ, ਪੱਕੀਆਂ ਜਿਹੀਆਂ। ਹਾਏ ਮੰਮੀ, ਆਵਾਜ਼ ਘੱਟ ਕਰੋ ਪਹਿਲਾਂ, ਆਵਾਜ਼ ਘੱਟ ਕਰ। ਥੋਤੋਂ ਵੀ ਮੈਂ ਪੁੱਛਣਾ, ਮੈਂ ਕਿਹਾ ਕਹਿੰਦੇ ਹੁੰਦੇ, ਮੈਂ ਸਾਰਿਆਂ ਦੇ ਅੱਡ ਅੱਡ ਵਿਚਾਰ ਲੈਣੇ ਵੀ ਕਹਿ ਦਿੰਦੇ ਸਾਉਣ ਦੇ ਮਹੀਨੇ ਸੌਣ ਨਾਲ ਕਰਮ ਸੌ ਜਾਂਦੇ, ਕਿਉਂ ਸੌ ਜਾਂਦੇ ਆ, ਕੀ ਰੀਜਨ ਇਹਦਾ?
ਅਗਲੀਆਂ ਗੱਲਾਂ ਬਣਾਈਆਂ ਸੀ, ਅਗਲੇ ਬੁੜੇ ਬੁੜੀਆਂ ਸੌਣ ਨਹੀਂ ਸੀ ਦਿੰਦੇ।
ਅੱਛਾ।
ਕੰਮਾਂ ਤੇ ਲਾਈ ਰੱਖਦੇ ਸੀਗੇ।
ਅੱਛਾ।
ਤੇ ਆਪੇ ਕੰਮ ਸੌਂ ਜਾਂਦੇ ਸੀਗੇ।
ਹਾਂ, ਹਾਂ।
ਹੈਂ? ਅੱਗੇ ਕੰਮ ਸੀਗੇ ਵੀ ਜਿਵੇਂ ਹੁਣ ਨਰਮੇ ਗੁੱਡਣੇ, ਹੈਂ, ਨਰਮੇ ਬਾਹਲੇ ਹੁੰਦੇ ਸੀਗੇ।
ਭਾਦੋ ਚ ਤਾਂ ਜਾਣੀ ਕਿ ਨਰਮਾ ਚੁਗਣ ਲੱਗ ਜਾਂਦੇ ਆ।
ਨਰਮਾ ਚੁਗਣ ਲੱਗ ਜਾਂਦੇ ਸੀ। ਸਾਉਣ ਦੇ ਮਹੀਨੇ ਤਾਂ ਨਰਮਾ ਗੁੱਡ ਕੇ ਹੀ ਆਉਂਦੇ ਹੁੰਦੇ ਸੀ ਜਾਂ ਦਵਾਈਆਂ ਛਿੜਕ ਕੇ।
ਹਾਂ।
ਉਹ ਘਰੇ ਬੁੜੀਆਂ ਨੂੰ ਪਈਆਂ ਨੂੰ ਆਖ ਦਿੰਦੇ ਸੀ ਵੀ ਜੇ ਤੁਸੀਂ ਸੌਂ ਗਈਆਂ ਤਾਂ ਕਰਮ ਸੌਂ ਜਾਣਗੇ, ਤੇ ਕੰਮ ਬਾਹਲੇ ਹੁੰਦੇ, ਜਰਦੇ ਨਹੀਂ ਸੀ।
ਜਾਣੀ ਕਿ ਦਿਨਾਂ ਦਾ ਫਰਕ ਪੈ ਜਾਂਦਾ। ਮੈਨੂੰ ਤਾਂ ਲੱਗਦਾ ਨਹੀਂ ਵੀ ਦਿਨਾਂ ਦਾ ਫਰਕ ਫੁਰਕ ਪੈ ਗਿਆ ਕੋਈ।
ਹੈਗਾ ਥੋੜਾ ਜਿਹਾ ਫਰਕ।
ਹੈਗਾ? ਛੇਤੀ ਛਿਪਣ ਲੱਗ ਗਏ ਦਿਨ।
ਹਾਂ, ਅੱਧ ਜੇਠ ਤੋਂ ਦਿਨ ਘਟਣ ਲੱਗ ਜਾਂਦੇ।
ਠੀਕ ਹੈ। ਮੈਂ ਚਿੜੀਆਂ ਚ ਚੋਲੜ ਪਾਈ ਜਾਂਦੇ ਆ, ਉਹਨਾਂ ਨੂੰ ਕਿਤੇ ਦੀਂਹਦੀ ਹੋਊਗੀ ਸੱਪ ਸੀ ਨਾ।
ਜਿਹੜੀ ਬਿਰਲ ਨਹੀਂ ਟੁੱਟੀ ਪਈ ਆ ਉਹ, ਜਿਹੜੀ ਆ ਨਿੰਮ ਵਾਲੀ ਉਹ ਬਣਾਈ ਸੀ, ਉਹ ਟੁੱਟੀ ਨਹੀਂ ਪਈ?
ਹਾਂ।
ਤੇ ਉਹ ਉਹਦੇ ਵਿੱਚ ਵੜੀ ਵੀ ਆ, ਮੈਂ ਐਡਾ ਮੂੰਹ ਕੱਢਿਆ ਸੀ ਜਦੋਂ ਮੈਂ ਪਰੇ ਗੋਹਾ ਟਾਲ ਕੇ ਆਈ ਸੀ।
ਹਾਏ।
ਉਹਦੇ ਵਿੱਚ ਵੜੀ ਵੀ ਆ, ਤਾਂ ਚਿਰ ਚੋਲੜ ਪਾਉਂਦੇ ਆ।
ਉਹਨਾਂ ਨੂੰ ਦਿਸੀ ਜਾਂਦੀ ਹੈ ਫਿਰ ਉਹ।
ਦਿਸੀ ਜਾਂਦੀ ਆ, ਤਾਂ ਚਿਰ
ਕਿੱਥੋਂ ਲਹੂ ਪੀਤਾ ਇਹਨਾਂ ਨੇ।
ਕੀ ਮੰਮੀ?
ਸੱਪ ਸੀਣ ਆ ਗਈ।
ਕਿੱਥੇ?
ਉੱਥੇ ਜਿੱਥੇ ਮੈਂ ਦੇਖੀ ਸੀਗੀ।
ਤੇ ਹੁਣ ਗਰਮੀ ਬਾਹਲੀ ਵੱਧ ਗਈ ਤੇ
ਹੁਣ ਪਹਿਲਾਂ ਵਾਲੀਆਂ ਗਰਮੀਆਂ ਨਹੀਂ ਰਹੀਆਂ ਹੈਗੀਆਂ।
ਹੈਂ? ਹੁਣ ਗਰਮੀ ਬਾਹਲੀ ਵੱਧ ਗਈ, ਹੁਣ ਅਗਲਾ ਆਂਹਦਾ ਜਿੰਨਾ ਚਿਰ ਕਰਨਾ ਪੈ ਕੇ ਆਰਾਮ ਕਰੋ, ਆਥਣ ਤੜਕੇ ਕੰਮ ਤਾਂ ਕਰਨਾ ਹੀ ਕਰਨਾ ਹੀ।
ਸਹੀ ਗੱਲ ਆ।
ਹੈਂ?
ਵੀ ਪਹਿਲਾਂ ਇੰਨੀ ਗਰਮੀ ਵੀ ਨਹੀਂ ਹੈਗੀ, ਜ਼ਿਆਦਾ ਗਰਮੀ ਦਾ ਕਾਰਨ ਜਿਵੇਂ ਮੈਂ ਕੱਲ ਦੱਸਿਆ ਵੀ ਤਾਂ ਕਰਕੇ ਬਸ ਗਰਮੀਆਂ ਵੱਧਦੀਆਂ ਹੈਗੀਆਂ ਨਾ।
ਹੁਣ ਗਰਮੀ ਦਿਨੋਂ ਦਿਨ
ਪ੍ਰਦੂਸ਼ਣ ਵਧੀ ਜਾਂਦੇ ਆ।
ਵਧੀ ਜਾਂਦਾ ਹੈ, ਹੁਣ ਕਿੰਨਾ ਕੁਛ ਹੋ ਗਿਆ, ਉਦੋਂ ਕੀ ਕੁਛ
ਕਿੰਨੀਆਂ ਮਸ਼ੀਨਰੀਆਂ, ਮਸ਼ੀਨਰੀ ਆ ਗਈ, ਕਾਰਖਾਨੇ ਹੋ ਗਏ ਹਨਾ, ਫੈਕਟਰੀਆਂ, ਸਾਰਾ ਕੁਝ। ਉਦੋਂ ਕੀ ਸੀ?
ਜਾਣਦਾ ਸੀ?
ਨਾ ਕੋਈ ਫੋਨ ਸੀ, ਨਾ ਕੋਈ ਇੰਨੇ ਸਾਧਨ ਸੀ।
ਨਾ ਕੋਈ ਟੀਵੀ ਸੀ। ਟੀਵੀ ਵੀ ਹੈ ਨਹੀਂ ਸੀ, ਮੋਟਰਸਾਈਕਲ ਗੱਡੀਆਂ ਵੀ ਹੈ ਨਹੀਂ ਸੀ।
ਟੀਵੀ ਵੀ ਹੈ ਕੁਛ ਨਹੀਂ ਸੀ।
ਉਦੋਂ ਤਾਂ ਬਲਦ, ਉਹ ਜਿਹੜਾ ਊਠਾਂ ਦਾ ਸੀਗਾ, ਵਾਹੁੰਦੇ ਹੁੰਦੇ ਸੀ ਜਾਂ ਬਲਦ ਗੱਡੀਆਂ ਸੀ। ਹੈਂ?
ਤਾਂ ਕਰਕੇ ਭਾਈ ਕਹਿੰਦੇ ਸੀ ਵੀ ਦਿਨ ਛੋਟੇ ਆ, ਸੋਇਆ ਨਾ ਕਰੋ, ਆਪਦੇ ਕੰਮ ਕਰਿਆ ਕਰੋ।
ਕੰਮ ਸੌਂ ਜਾਂਦੇ ਆ।
ਕਰਮ ਸੌਂ ਜਾਂਦੇ ਆ।
ਹੁਣ ਆਲੂ ਲਿਆ ਦੇ।
ਆਲੂ ਲਿਆ ਦੇ। ਇਹਨਾਂ ਨੂੰ ਬਾਟੀ 'ਚ ਕੱਢ ਦਿੰਦੇ ਆ।
ਆਹ ਇਕੱਠੇ ਨਾ ਕਰਦੇ।
ਭਾਈ ਤੁਸੀਂ ਦੱਸੋ, ਹੁਣ ਇਹਦੇ ਨਾਲ ਨਾਸਾਂ ਨੂਸਾਂ ਨੂੰ ਤੇਲ ਲਾਉਣਾ ਪਊਗਾ ਭਿੰਡੀ ਦੇ ਦਾਣੇ ਨਾਲ।
ਜੀ।
ਵਿੱਚ ਹੀ ਪਾ ਕੇ ਕੰਮ ਨਿਬੇੜਿਓ।
ਆਹ ਆਲੂ ਲੈ ਦੇ।
ਗੰਢੇ ਚੀਰਨੇ ਪਏ ਕੱਚੇ ਮਸਾਲੇ ਨਾਲ।
ਚੱਲ ਕੋਈ ਗੱਲ ਨਹੀਂ। ਫੋਨਾਂ ਪਿੱਛੇ ਰੌਲੇ ਦੇਖਣੇ, ਪਿੱਛੇ ਦਾਦੀ ਆਖ ਦਿੰਦੀ ਆ ਮੈਂ ਦੇਖਣਾ ਹੈ, ਪੋਤੀਆਂ ਆਖ ਦਿੰਦੀਆਂ ਮੈਂ ਦੇਖਣਾ ਹੈ। ਹਜੇ ਪਾਪਾ ਜੀ ਖੇਤ ਨੇ, ਨਹੀਂ ਉਹ ਆਖ ਦਿੰਦੇ ਆ ਮੈਂ ਦੇਖਣਾ ਹੈ। ਅੱਜ ਖੱਖੜੀਆਂ ਹੋਰ ਲੈ ਕੇ ਆਏ ਸੀ, ਉਹ ਵੀ ਆਪਾਂ ਵਰਤਾ ਤੀਆਂ। ਆਪਾਂ ਵੀਰਪਾਲ ਭੈਣ ਕੇ ਫੜਾ ਤੀਆਂ ਉਹਨਾਂ ਨੂੰ, ਖਾ ਲੈਣਗੇ ਉਹ ਵੀ। ਜੇ ਸਬਜ਼ੀ ਵਾਲੀਆਂ ਹੋਈਆਂ ਤਾਂ ਮੇਰੇ ਮਗਰੋਂ ਫੜਾ ਕੇ ਆਏ ਆ, ਸਬਜ਼ੀ ਵਾਲੀਆਂ ਹੋਈਆਂ ਤਾਂ ਸਬਜ਼ੀ ਬਣਾ ਲੈਣਗੇ। ਸੱਚ ਹੈ ਬੀਬੀ, ਤਰਨ ਤਾਰਨ ਸਾਈਡ ਦੇ ਆ ਭੈਣ, ਉਹ ਕਹਿੰਦੇ ਖੱਖੜੀਆਂ ਕੀ ਹੁੰਦੀਆਂ, ਕਹਿੰਦੇ ਸਾਡੇ ਵੱਲ ਤਾਂ ਹੁੰਦੀਆਂ ਹੀ ਨਹੀਂ। ਹਾਂ, ਇਹ ਹਾਂ ਕਹਿੰਦੇ ਸਾਡੇ ਵੱਲ ਨਹੀਂ ਹੁੰਦੀਆਂ ਬਈ, ਸਾਡੇ ਤਾਂ ਵਾਧੂ ਹੁੰਦੀਆਂ, ਜਿਹੜੀਆਂ ਜਿਵੇਂ ਮੈਂ ਦੱਸਿਆ ਸੀ ਕਿਰ ਜਾਂਦੀਆਂ ਜ਼ਿਆਦੇ, ਉਹ ਖਾ ਲੈਂਦੇ ਆ, ਤੇ ਜਿਹੜੀ ਥੋੜੀ ਕੱਚੀ ਹੁੰਦੀ ਉਹਦੀ ਆਪਾਂ ਸਬਜ਼ੀ ਬਣਾ ਲੈਂਦੇ ਆ। ਸਾਡੇ ਤਾਂ ਬਹੁਤ ਹੁੰਦੀਆਂ, ਇਹ ਵੀ ਬੀਜ ਹੀ ਹੁੰਦਾ, ਬੀਜਦੇ ਆ। ਚਲੋ ਉਧਰ ਨਹੀਂ ਬੀਜਦੇ ਹੋਣੇ ਹਨਾ।
ਵਾਹਲੀਆਂ ਹੋਈਆਂ ਆਪਣੇ।
ਐਤਕੀ ਵਾਹਲੀਆਂ ਹੋਈਆਂ, ਨਹੀਂ ਤਾਂ ਕੋਈ ਮਾੜੀ ਮੋਟੀ ਜਿਹੀ ਹੁੰਦੀ ਹੈ। ਆ ਗਈ, 1 ਮਿੰਟ ਮੈਂ ਫੋਨ ਚਾਰਜ ਤੇ ਲਾ ਦਾਂ। ਲਓ ਜੀ, ਜਿਹੜਾ ਨਿੰਮ ਆਪਣਾ ਹੁਣ ਫੁੱਟਣ ਲੱਗ ਗਿਆ ਤੇ ਇਹਦੇ ਬਾਰੇ ਜਿਹੜੇ ਥੋੜੇ ਜਿਹੇ ਵਿਚਾਰ ਹੈ ਉਹ ਮੰਮੀ ਪੇਸ਼ ਕਰੂਗੀ। ਕੀ ਕਹਿੰਦੇ ਸੀ ਤੁਸੀਂ?
ਮੈਂ ਆਏ ਨਹੀਂ ਵੀ ਨਿੰਮ ਨਾ ਵੀ ਜਦੋਂ ਪੱਤਿਆਂ ਨਾਲ ਕਿੱਡਾ ਸੋਹਣਾ ਲੱਗਣ ਲੱਗ ਗਿਆ।
ਹਾਂ, ਜਾਣੀ ਕਿ
ਤੇ ਪੱਤਿਆਂ ਤੋਂ ਬਿਨਾਂ ਅੱਗੇ ਸੋਹਣਾ ਹੀ ਸੀ ਲੱਗਦਾ। ਤੇ ਹੁਣ ਅੱਗੇ ਮੈਂ ਬੁੜੀਆਂ ਆਖ ਦਿੰਦੀਆਂ ਸੀ, "ਤੂੰ ਵੱਡਾ ਪਿੱਪਲਾ, ਤੂੰ ਵੱਡਾ, ਹੈਂ, ਡਾਹਣਿਆਂ ਤੋਂ ਬਾਜਾ ਸਰਦਾ ਵੀ ਨਹੀਂ, ਪੱਤਿਆਂ ਨੇ ਸੈਂਬਰ ਲਾਈ, ਪੱਤਿਆਂ ਨੇ ਸੈਂਬਰ ਲਾਤੀ।"
ਸਹੀ ਗੱਲ ਆ,
ਹੈਂ? ਪੱਤਿਆਂ ਨੇ ਉਹ ਗੀਤ ਵਾਲੀ ਗੱਲ ਸੱਚੀ ਹੋ ਗਈ।
ਸਹੀ ਗੱਲ ਆ।
ਹਾਂ, ਕਿੱਡਾ
ਹੁਣ ਆ ਵੀ ਵਿਚਾਰਾ ਐ ਹੋਇਆ ਪਿਆ ਸੀ, ਹੁਣ ਦੇਖ ਲੈ, ਨੀਚੇ ਤੋਂ ਲੈ ਕੇ ਉੱਪਰ ਤੱਕ ਵੀ ਵਧੀਆ ਫੁੱਟਿਆ ਆ ਤੇ ਸੋਹਣਾ ਲੱਗਦਾ, ਸਾਰੇ ਦਰਖਤ ਆ ਜਿਹੜੇ ਸੋਹਣੇ ਲੱਗਦੇ ਹੈਗੇ।
ਕਿੱਡਾ ਸੋਹਣਾ ਫੁੱਟ ਲੱਗਦੇ ਆ। ਤੇ ਕਿੱਥੇ ਐ ਲੱਗਦਾ ਸੀ ਬਸ ਇਹ ਤਾਂ
ਲੱਕੜਾਂ ਜਿਹੀਆਂ, ਸਾਡੇ ਐਂ ਕਹੀ ਜਾਂਦੇ, ਅਸੀਂ ਤਿੰਨੇ ਜਾਣੀਆਂ ਨਹੀਂ ਮੰਨਦੀਆਂ ਸੀ, ਆਖਦੇ ਨਹੀਂ ਪਟਾਵਾਂਗੇ, ਪਟਾਵਾਂਗੇ, ਪਟਾਵਾਂਗੇ। ਹਾਂ, ਅਸੀਂ ਕਹਿ ਦਿੰਦੇ ਨਹੀਂ ਵੀ ਅੱਜ ਐਤਕੀ ਨਾ ਸਹੀ ਤੇ ਗਾਂਹ ਨੂੰ ਸਹੀ ਵੀ ਫੁੱਟ ਪਊਗਾ।
ਨਿੱਕਾ ਜਿਹਾ ਲਾਇਆ ਸੀ ਤੇ ਮੇਰਾ ਜੀ ਨਹੀਂ ਸੀ ਕਰਦਾ ਪਟਾਉਣ ਨੂੰ ਇਹਨੂੰ।
ਦੇਖ ਲਓ, ਇੱਕ ਥਾਂ ਤੋਂ ਉਹ ਹੋਇਆ ਪੱਤੇ ਪੱਤੇ ਨਾਲ ਤੇ ਚਲ ਆਪੇ ਹੌਲੀ ਹੌਲੀ, ਚਲ ਐਤਕੀ ਨਾ ਸਹੀ ਤੇ ਗਾਂਹ ਨੂੰ ਤਾਂ ਹੋਊਗਾ ਹੀ।
ਪੂਰੇ ਭਰ ਜਾਣਾ।
ਕਹਿੰਦੇ ਕਿ ਨਵਾਂ ਦਰਖਤ ਲਾਓ, ਨਵਾਂ ਦਰਖਤ ਹੁਣ ਲਾਇਆ ਤੇ ਕਦੋਂ ਹੋਇਆ ਤੇ ਕਦੋਂ ਉਹਦੀ ਛਾਂ ਹੋਣ, ਉਹ ਟਾਹਲੀ ਹੈ ਜਿਹੜੀ, ਹਾਂ, 6 ਮਹੀਨੇ ਹੋ ਗਏ ਜਿਹੜੀ ਉਹ ਸਾਡੀ ਟਾਹਲੀ ਲੱਗੀ ਹੋਈ ਹੈ ਤੇ ਹਜੇ ਕਿੱਡੀ ਕੁ ਹੈ ਵਿਚਾਰੀ ਉਹ, ਤੇ ਛਾਵਾਂ ਕਿੱਥੋਂ ਬਣੀਆਂ ਹਨਾ। ਦੇਖ ਲਓ, ਐਤਕੀ ਨਿੰਮ ਬਿਨਾਂ ਸਾਨੂੰ ਇੰਨੀ ਜ਼ਿਆਦਾ ਔਖ ਹੈ ਜਿਹੜੀ ਝੱਲਣੀ ਪਈ, ਕੀ ਕੁਛ ਨਹੀਂ ਕੀਤਾ ਅਸੀਂ। ਆ ਪਾ ਦਿੱਤੀਆਂ ਪਰ ਫਿਰ ਵੀ ਤਪਦੀਆਂ, ਫਿਰ ਪਹਾਰੇ ਲਾਏ, ਪੱਖੇ ਲਾਏ, ਬਹੁਤ ਕੁਛ ਕਰਨਾ ਪਿਆ ਇੱਕ ਨਿੰਮ ਖਾਤਰ। ਨਹੀਂ ਅਸੀਂ ਇੱਥੇ ਲਾ ਦਿੰਦੇ ਪੱਖਾ ਆਰਾਮ ਨਾਲ, ਅਸੀਂ ਕਦੇ ਪਸ਼ੂਆਂ ਕੰਨੀ, ਹਾਂ, ਕਦੇ ਪਸ਼ੂਆਂ ਕੰਨੀ ਝਾਕੇ ਨਹੀਂ ਸੀ ਆ ਕੇ ਵੀ ਕਿਵੇਂ ਆ ਕਿਵੇਂ ਨਹੀਂ। ਆਪ ਵੀ ਸਮਾਂ ਦੀ ਇੱਥੇ ਆ ਕੇ ਮੰਜਾ ਡਾਹ ਲੈਂਦੇ ਹੁੰਦੇ ਸੀਗੇ ਵੀ ਪਸ਼ੂ ਆ ਬਾਹਰ। ਇਸ ਵੇਲੇ ਅਸੀਂ 3 ਵਜੇ ਤੋਂ ਬਾਅਦ ਅਸੀਂ ਇੱਥੇ ਮੰਜੇ ਡਾਹ ਲੈਂਦੇ, ਵਧੀਆ ਬੈਠੇ ਰਹਿੰਦੇ, ਗੱਲਾਂ ਬਾਤਾਂ ਕਰਦੇ।
3 ਵਜੇ ਤੋਂ ਬਾਅਦ ਮੰਜੇ ਡਾਹੇ।
ਹੁਣ ਪਸ਼ੂ ਅੰਦਰ ਹੁੰਦੇ, ਗੇਟ ਵੀ ਬੰਦ ਕਰ ਲੈਂਦੇ ਆ ਤੇ ਕਦੇ ਬਾਹਰ ਨਿਕਲੇ ਨਹੀਂ ਹੈਗੇ ਗੇ। ਹਾਂ, ਇਹਦੇ 'ਚ ਵੜੀ ਹੋਈ ਹੈਗੀ, ਇਹਦੇ 'ਚ ਮੂੰਹ ਕੱਢ ਲੈਂਦੀ ਹੈਗੀ।
ਇਹਦੇ ਚ ਵੜੀ ਹੋਈ ਆ ਇਹ।
ਤੇ ਜੇ ਅੰਦਰ ਅੰਦਰ ਵੜ ਜੇ, ਕੀ ਪਤਾ ਲੱਗਦਾ ਸੁੱਤੇ ਪਿਆਂ ਨੂੰ।
ਕੀ ਪਤਾ ਨਾ, ਵੜ ਜੇ ਤਾਂ ਬੜਾ, ਇੱਕ ਤਾਂ ਖੜਦੀ ਨਹੀਂ ਹੁੰਦੀ ਇਹ।
ਖੜਦੀ ਤਾਂ ਨਹੀਂ, ਇੱਥੇ ਆਰਾਮ ਨਾਲ ਫਿਰੇ ਟਹਿਲਦੀ। ਤੇ ਮੈਂ ਭੱਜ ਕੇ ਬਾਹਰ ਆਈ, ਮੈਂ ਕਿਹਾ ਇੱਧਰ ਨਾ ਵੜੇ।
ਨਾ ਇੱਥੇ ਚਾਦਰਾਂ ਛਾਪ ਕੇ ਅਸੀਂ ਉੱਠ ਗਈਆਂ, ਮੈਂ ਤੇ ਬੀਬੀ ਮਾਮੇ ਹਜੂਰੇ ਕੇ ਘਰੇ। ਤੇ ਉਹ ਪੈ ਗਈਆਂ, ਉਹ ਤਾਂ ਰਾਣੀ ਤੇ ਪੈ ਗਈਆਂ, ਹਾਂ, ਚਾਦਰਾਂ ਛਾਪ ਕੇ, ਰਾਣੀ ਚਾਦਰਾਂ ਛਾਪਦੀਆਂ ਸੀ ਤੇ ਭੈਣੇ ਚਾਦਰਾਂ ਦੇ ਉੱਤੇ ਚੜ੍ਹੀ ਫਿਰੇ ਉੱਥੇ।
ਸੱਪ ਸੀ ਨਾ?
ਸੱਪ ਸੀ ਨੀ। ਤੇ ਅਸੀਂ ਫਿਰ ਨਾ ਇੱਥੋਂ ਸੱਦਿਆ ਬੰਦਿਆਂ ਨੂੰ ਤੇ ਮਰਵਾਏ, ਉੱਥੇ ਜਾ ਕੇ ਉਹ ਕਮਰੇ 'ਚ ਜਾ ਕੇ ਮਾਰ।
ਚਲੋ ਭਾਈ, ਨਾਲੇ ਤਾਂ ਹੋ ਗਿਆ।
ਸੱਤੀ ਨੂੰ ਆਖਣ ਵਾਲਾ ਸਰਫਾਂ ਉੱਥੇ ਲੈ ਲੈ।
ਚਲੋ ਜੀ, ਨਾਲੇ ਤਾਂ ਆਪਾਂ ਪਸ਼ੂਆਂ ਨੂੰ ਪਾਉਣੇ ਆ ਵਿਚਾਰਿਆਂ ਨੂੰ ਪੱਠੇ ਤੇ ਨਾਲੇ ਕੱਢਦੇ ਆ ਪਸ਼ੂ ਆਹ ਕੱਪੜੇ ਵਗੈਰਾ। ਤੇ ਅੱਜ ਕੁਛ ਕੁ ਕੰਮਾਂ ਤੋਂ ਹਟ ਕੇ ਜਿਹੜੀਆਂ ਆਪਾਂ ਗੱਲਾਂ ਬਾਤਾਂ ਕੀਤੀਆਂ ਤੇ ਸ਼ਾਇਦ, ਸ਼ਾਇਦ ਨਹੀਂ ਕਿ ਤੁਹਾਨੂੰ ਆਸ ਹੈ ਕਿ ਤੁਹਾਨੂੰ ਜਿਹੜਾ ਸਾਡਾ ਇਹ ਗੱਲਾਂ ਬਾਤਾਂ ਜ਼ਰੂਰ ਪਸੰਦ ਆਈਆਂ ਹੋਣਗੀਆਂ। ਲਓ ਜੀ, ਕੰਮਾਂ ਕਾਰ ਸਟਾਰਟ ਕਰਨ ਤੋਂ ਪਹਿਲਾਂ ਨਾ ਮੈਨੂੰ ਫੇਰ ਕਮੈਂਟ ਆਏ ਸੀ ਕਿ ਤੁਸੀਂ ਸਾਡਾ ਨਾਮ ਨਹੀਂ ਬੋਲਦੇ। ਇੱਕ ਦਿਨ ਮੈਨੂੰ ਲੱਗਦਾ ਮੈਂ ਲਿਸਟ ਬਣਾ ਲੈਣੀ ਆ ਨਾ ਸਾਰੀਆਂ ਭੈਣਾਂ ਦੇ ਤੇ ਮੈਂ ਨਾਮ ਬੋਲੂੰਗੀ, ਪਰ ਮੈਨੂੰ ਕੋਈ ਪ੍ਰੋਬਲਮ ਨਹੀਂ ਨਾਮ ਬੋਲਣ ਦੇ ਵਿੱਚ, ਵਧੀਆ ਵਧੀਆ ਲੱਗਦਾ ਮੈਨੂੰ ਤਾਂ ਜਦੋਂ ਕਿਸੇ ਦਾ ਕਮੈਂਟ ਆਉਂਦਾ ਨਾ ਸਾਡਾ ਨਾਮ ਬੋਲਿਓ। ਤੇ ਅੱਜ ਮੈਂ ਕਮੈਂਟ ਬੋਲਦੀ ਆ, ਮੇਰੇ ਨਾਲ ਹੈ ਜਿਹੜੀ ਗਗਨ। ਗਗਨ ਕਹਿੰਦੀ, ਅੱਛਾ, ਅਸੀਂ ਡੇਲੀ ਕਮੈਂਟ ਕਰਦੇ ਆ, ਤੁਸੀਂ ਸਾਡਾ ਨਾਮ ਨਹੀਂ ਬੋਲਣਾ ਹੈਗਾ ਗਾ। ਗਗਨ ਮੇਰੀ ਫਰੈਂਡ ਹੈ, ਆਪਾਂ ਉਹਦਾ ਨਾਮ ਵੀ ਬੋਲਦੇ ਆ। ਲਓ ਭਈ ਗਗਨ, ਸੁਣ ਲਿਓ ਤੁਸੀਂ ਆਪਦਾ ਨਾਮ ਤੇ ਤੁਸੀਂ ਕਮੈਂਟ ਕਰ ਦਿਓ ਕਿ ਹਾਂ ਵੀ ਭਈ ਤੁਸੀਂ ਸਾਡਾ ਨਾਮ ਬੋਲਤਾ। ਇੱਕ ਭੈਣ ਦਾ ਨਾਮ ਹੈਗਾ ਰਾਜ ਤੇ ਇੱਕ ਮੇਰਾ ਬ੍ਰਦਰ, ਮਾਮਾ ਜੀ ਦਾ ਬੇਟਾ ਤੇ ਉਹਨਾਂ ਦੀ ਵਾਈਫ, ਉਹਨਾਂ ਦੇ ਵੀ ਡੇਲੀ ਕਮੈਂਟ ਆਉਂਦੇ ਆ, ਹਰਪ੍ਰੀਤ ਸਿੰਘ ਤੇ ਮਨਪ੍ਰੀਤ ਕੌਰ। ਤੇ ਮੇਰੇ ਬ੍ਰਦਰ ਦੇ ਵਿਚਾਰੇ ਦੇ ਥੋੜ੍ਹੀ ਜਿਹੀ ਪੈਰ ਤੇ ਸੱਟ ਲੱਗਣ ਕਾਰਨ ਹੁਣ ਵਿਚਾਰਾ ਥੋੜ੍ਹਾ ਜਿਹਾ ਘਰੇ ਹੁੰਦਾ, ਫਿਰ ਤਾਂ ਕਰਕੇ ਹੁਣ ਉਹਦੇ ਵੀ ਡੇਲੀ ਕਮੈਂਟ ਆਉਂਦੇ ਆ, ਕੁਲਵੰਤ ਸਿੰਘ ਤੇ ਜੀਵਨ, ਉਹਨਾਂ ਦੀ ਵਾਈਫ ਵੀ ਜੀਵਨ। ਤੇ ਆਪਣੇ ਇੱਕ ਦੀਦੀ ਹੈਗੇ ਗੁਰਪ੍ਰੀਤ ਕੌਰ। ਜਿਨ੍ਹਾਂ ਜਿਨ੍ਹਾਂ ਦੇ ਮੈਨੂੰ ਕਮੈਂਟ ਆਉਂਦੇ ਆ ਹਨਾ, ਜਾਂ ਜੇ ਆਪਾਂ ਨੂੰ ਅੱਜ ਵੀ ਕਿਸੇ ਦਾ ਕੋਈ ਵੀ ਮੈਸੇਜ ਆਇਆ, ਕਮੈਂਟ ਆਇਆ ਹਨਾ ਵੀ ਸਾਡਾ ਨਾਮ ਬੋਲੋ, ਤਾਂ ਆਪਾਂ ਤੁਹਾਡਾ ਜਿਹੜਾ ਨਾਮ ਹੈ ਜ਼ਰੂਰ ਬੋਲਾਂਗੇ। ਤੇ ਗਗਨ, ਹੁਣ ਧਿਆਨ ਨਾਲ ਸੁਣ ਲਿਓ। ਗਗਨ, ਮਨਰੀਤ, ਸੰਦੀਪ, ਅਰਸ਼, ਜਿਨ੍ਹਾਂ ਜਿਨ੍ਹਾਂ ਦੇ ਆਪਾਂ ਨੂੰ ਆਉਂਦੇ ਨੇ। ਹੁਣ ਮੇਰੇ ਹਿਸਾਬ ਨਾਲ ਮੈਂ ਸਾਰਿਆਂ ਦੇ ਜਿਹੜੇ ਨਾਮ ਹੈ ਬੋਲਤੇ।
ਮੈਨੂੰ ਆਸ ਹੈ ਕਿ ਤੁਹਾਨੂੰ ਖੁਸ਼ੀ ਹੋਵੇਗੀ।
ਅੰਦਰ ਗਿਆ।
ਲਓ ਜੀ, ਟਾਈਮ ਹੋ ਗਿਆ 6 ਦਾ ਤੇ ਆਪਾਂ ਜਾਣ ਲੱਗੇ ਸੀ ਧਾਰ ਕੱਢਣ ਤੇ ਮਨਪ੍ਰੀਤ ਆ ਗਈ ਸੀ। ਮਨਪ੍ਰੀਤ ਪਵਾ ਕੇ ਲਈ ਸੋਹਣੀਆਂ ਸੋਹਣੀਆਂ ਚੂੜੀਆਂ।
ਬਾਜ਼ਾਰ ਦੀਆਂ।
ਆ ਅੱਡ ਆ, ਅੱਡ ਸੀਗਾ ਦੋਨੇ, ਆ ਅੱਡ ਸੀ।
ਸੋਹਣੇ ਲੱਗਦੇ। ਸਾਉਣ ਮਹੀਨਾ ਫਿਰ ਸਾਉਣ। ਮਜੈਂਟਾ ਕਲਰ ਕਿੱਡਾ ਸੋਹਣਾ ਲੱਗਦਾ ਨਾ।
ਗੁਰਪ੍ਰੀਤ ਦੇ ਸਗਨ ਚ ਆਉਂਦੀਆਂ ਚੂੜੀਆਂ ਆਈਆਂ ਸੀ ਗੁਰਪ੍ਰੀਤ ਦੇ ਸਗਨ ਵੇਲੇ।
ਸਗਨ ਤੇ ਵੀ ਉਦੋਂ ਗਗਨ ਨੂੰ ਵੀ ਆਈਆਂ ਸੀ, ਮੈਂ ਤਾਂ ਹੀ ਪਵਾਈਆਂ।
ਗੁਰਪ੍ਰੀਤ ਦੇ ਸਗਨ ਤੇ।
ਕਿਹੜੀ ਗਗਨ? ਬਠਿੰਡੇ ਵਾਲੀ? ਅੱਛਾ।
ਆਹ ਚੂੜੀਆਂ ਸੀ ਗੁਰਪ੍ਰੀਤ ਦੇ ਵੀ ਆ ਪੱਤਿਆਂ ਵਾਲੀਆਂ। ਆਹ ਕਿੰਨਾ।
ਮੇਰੇ ਕੋਲੇ ਰੈੱਡ ਜਿਹੀਆਂ ਸੀ, ਪਤਾ ਨਹੀਂ ਪੰਗਾ ਹੀ ਆ। ਚਲੋ ਭਾਈ, ਹੋਈਏ ਕੰਮਾਂ ਦੇ ਨੇੜੇ। ਸਮਰੀਤ ਕੌਰ ਨੂੰ ਜਲਜੀਰਾ ਬਣਾਉਣਾ ਆ ਗਿਆ, ਲੱਗੀ ਪਈ ਆ ਹੁਣ ਬਣਾਉਣ। ਸਾਰਿਆਂ ਨੇ ਡਿਮਾਂਡ ਕੀਤੀ ਹੈ। ਦੇਖ ਲਾ।
ਜਲਜੀਰਾ ਦੇ ਵਿੱਚ ਪਾ ਚਮਚਾ।
ਲੈ ਭਾਈ, ਨਵਰੀਤ ਨੇ, ਸਮਰੀਤ ਨੇ ਬਣਾ ਹੀ ਲਿਆਂਦਾ ਜਲਜੀਰਾ। ਰੋਜ਼ ਆਵਦੀ ਭੂਆ ਨੂੰ ਪਿਆਉਂਦੀ ਹੈ ਬਣਾ ਕੇ। ਲੈ ਫੜੋ, ਮੈਨੂੰ ਵੀ ਦੇ ਦਿਓ ਘੁੱਟ ਤੇ ਡੋਲੂ ਵੇਲੂ, ਡੋਲੂ।
ਵੇਲੂ ਕਰ ਦੇ ਡੋਲੂ।
ਡੋਲੂ ਵੇਲੂ ਕਰ ਦੋ। ਮੈਂ ਦੁੱਧ ਕੱਢਣਾ ਇਹਦੇ ਚ। ਧਾਰ ਕੱਢ ਕੇ ਲਿਆਉਣੀ ਆ ਮੈਂ ਹਜੇ।
ਬਾਅਦ ਚ ਬੋਲੂ ਜਦੋਂ ਖਾਲੀ ਹੋਇਆ ਥੋੜਾ।
ਪਾਰਟੀ ਹੋ ਰਹੀ ਹੈ, ਪਾਰਟੀ।
अभी तो पार्टी शुरू हुई है।
ਜਲਜੀਰੇ ਦੀ।
जलजीरे की पार्टी शुरू हुई है।
ਮੈਨੂੰ ਵੀ ਦੇ ਦਿਓ ਘੁੱਟ।
ਕਿੰਨਾ ਦਾ ਪਿਆ?
ਲਓ ਜੀ, ਟਾਈਮ ਹੋ ਗਿਆ 7:45 ਦਾ ਤੇ ਆਪਣੇ ਸਾਰੇ ਕੰਮ ਕਾਰ ਪੋਚੇ ਖੋਚੇ ਸਾਰੇ ਦਾ ਨਿਬੜ ਗਿਆ ਗਾ ਤੇ 7:45 ਹੋ ਗਏ ਸਾਰੇ ਕੰਮ ਕਾਰ ਨਿਬੇੜਦਿਆਂ ਨੂੰ। ਬੀਬੀ ਜੀ ਖੋਰ ਰਹੇ ਆ ਖੰਡ। ਪਾਣੀ ਮੰਗਦੇ ਆ। ਅੱਛਾ। ਮੰਮੀ ਲੱਗੇ ਰੋਟੀ। ਇਸ ਵੇਲੇ ਤਾਂ ਗਰਮੀ ਇੰਨੀ ਕੁ ਜ਼ਿਆਦਾ ਹੁੰਦੀ ਹੈ ਕਿ ਚੁੰਨੀਆਂ ਜਿਹੜੀਆਂ ਮੋਢਿਆਂ ਤੇ ਆ ਜਾਂਦੀਆਂ, ਕਿਉਂਕਿ ਰਸੋਈ ਦੇ ਵਿੱਚ ਜਦੋਂ ਕੰਮ ਕਰਕੇ ਬਾਹਰ ਨਿਕਲਦੇ ਨਾ, ਇੰਨੀ ਕੁ ਜ਼ਿਆਦਾ ਗਰਮੀ ਹੁੰਦੀ ਹੈ। ਕੀ ਕਹਿੰਦੇ ਚਾਚਾ? ਅੱਛਾ ਅੱਛਾ, ਠੀਕ ਹੈ। ਉਧਰੋਂ ਪੱਠੇ ਵਗੈਰਾ ਦਾ ਤੇ ਪਸ਼ੂਆਂ ਥੱਲੇ ਸਫਾਈ ਦਾ ਸਾਰਾ ਕੰਮ ਕਾਰ ਨਿਬੜ ਗਿਆ। ਕਾਹਦੇ ਲਈ? ਕਾਹਦੇ ਲਈ?
ਝੋਨੇ ਚ ਕੱਖ ਕੱਢਣੇ।
ਅੱਛਾ। ਸਬਜ਼ੀ ਅੱਜ ਆਪਾਂ ਮਿਕਸ ਜਿਹੀ ਬਣਾਈ ਹੈ।
ਹੋਰ ਅੱਜ ਨਰਮਾ ਗੁੱਡਿਆ।
ਨਰਮਾ ਕਿਹੜਾ? ਨਰਮਾ ਤਾਂ ਵਾਹ ਤਾ ਕਿੱਦੇ ਦਾ।
ਕਿਆ ਪਾਸੀ ਹੋਰੇ ਰੱਖੀ ਬੈਠੇ ਆ ਪੰਛੀ, ਉੱਥੇ ਪਾਣੀ ਨਹੀਂ ਚੜ੍ਹਦਾ ਗਾ, ਧਾਰੇ ਪੈਂਦੇ ਆ, ਨਾਲ ਹੀ ਚੌਲੇ ਆ।
ਥੋੜੇ ਜਿਹੇ ਚੌਲੇ ਆ।
ਚੌਲੇ ਬੜੇ ਜੀ।
ਦੇਹੇ ਜੀ।
ਹਾਏ ਗਰਮੀ, ਤੜਕੇ ਏਡਾ ਕੁ ਜ਼ਿਆਦਾ ਸੋਹਣਾ ਮੌਸਮ ਸੀ ਨਾ, ਇੰਨਾ ਜ਼ਿਆਦਾ ਸੋਹਣਾ ਮੌਸਮ ਸੀਗਾ ਤੇ ਇਸ ਵੇਲੇ ਦੇਖ ਲਓ 12 ਵਜੇ ਤੋਂ ਬਾਅਦ ਹੈ ਜਿਹੜਾ ਫੇਰ ਉਹੀ ਬੁਰਾ ਹਾਲ ਹੋ ਗਿਆ। ਵਧੀਆ ਤੜਕੇ ਤਾਂ ਐ ਸੀਗੇ ਵੀ ਚੱਲ ਵਧੀਆ ਹਨੇਰੀ ਚੱਲ ਪਈ ਸੀਗੀ ਹਨਾ, ਤੇ ਬੱਦਲਵਾਈ ਹੋ ਗਈ ਸੀਗੀ ਵੀ ਮਾੜੀ ਜਿਹੀ ਹਵਾ ਚੱਲਣ ਨਾਲ ਤੇ ਬੱਦਲਵਾਈ ਦੇ ਨਾਲ ਹੀ ਜਿਹੜਾ ਮੌਸਮ ਦਾ ਫਰਕ ਪੈ ਜਾਂਦਾ ਹੈਗਾ। ਫਿਰ ਉਹੀ ਕੁਛ। ਚਲੋ ਜੋ ਜਿਵੇਂ ਰੱਬ ਦੀ ਮਰਜ਼ੀ।